ਦੁਨਿਆਵੀ ਚੀਜ਼ਾਂ ਲਈ ਬੰਦੇ ਸ਼ਦੀਦ ਹੋ ਜਾਂਦੇ, ਸ਼ਦਾਈ ਹੋ ਜਾਂਦੇ ਆ, ਐਨ ਘਬਰਾ ਜਾਂਦੇ, ਇੱਕ ਮਿੰਟ ਵੇਟ ਕਰਨੀ ਔਖੀ ਹੋ ਜਾਂਦੀ। ਤੁਸੀਂ ਕਿਸੇ ਥਾਂ 'ਤੇ ਜਾਂਦੇ ਹੋ, ਕਿਸੇ ਬਿਲਡਿੰਗ ਦੇ ਵਿੱਚ ਚੜ੍ਹਦੇ ਹੋ, ਜੇ ਦੇਖੋ ਨਾ ਕਿਤੇ ਇੱਕ ਮਿੰਟ ਕਿਤੇ ਜਿਹੜੀ ਲਿਫਟ ਭਰੀ ਹੋਵੇ, ਵੇਟ ਕਰਨੀ ਪੈ ਜਾਵੇ ਵੀ ਦੂਜੀ ਆ ਜਾਣੀ ਆ, ਬੰਦਾ ਇੰਨਾ ਕੁ ਝੱਲਾ ਹੋ ਜਾਂਦਾ, ਧੱਕੇ ਮਾਰਨ ਤੱਕ ਲੋਕੀ ਜਾਂਦੇ। ਜੇ ਕਿਤੇ ਤੁਰਦਿਆਂ ਤੁਰਦਿਆਂ ਕਿਸੇ ਬੰਦੇ ਨੂੰ ਕੋਈ ਅੱਗੇ ਗੱਡੀ ਨੂੰ, ਕਾਰ ਨੂੰ ਕੋਈ ਪ੍ਰੋਬਲਮ ਆ ਜਾਏ ਤੇ ਪਿਛਲੇ ਬੰਦੇ ਇੰਨੇ ਕੁ ਚੰਚਲ ਔਰ ਇਤਨੇ ਕੁ ਸੰਜਮ ਰਹਿਤ ਹੋ ਚੁੱਕੇ ਹੁੰਦੇ ਆ, ਮਾਨੋ ਕਿ ਗੱਡੀਆਂ ਦੇ ਹਾਰਨ ਵੱਜਣੋਂ ਹੀ ਨਹੀਂ ਹਟਦੇ। ਛੋਟੀਆਂ ਛੋਟੀਆਂ ਗੱਲਾਂ ਤੋਂ ਸਾਡਾ ਸੰਜਮ ਪਰਖਿਆ ਜਾਂਦਾ। ਤੁਸੀਂ ਆਖੋਗੇ ਜੀ ਇਹ ਕਿਹੜੀ ਗੱਲ ਹੋ, ਕਿਉਂ ਨਹੀਂ ਹੈ ਇਹ ਗੱਲ? ਤੁਹਾਡਾ ਜੀਵਨ ਤੁਹਾਡੇ ਧੈਰਯ ਨੂੰ, ਤੁਹਾਡੇ ਧੀਰਜ ਨੂੰ ਦਰਸਾਉਂਦਾ, ਤੁਹਾਡੇ ਅੰਦਰ ਕੈਸਾ ਧੀਰਜ ਹੈ। ਇਹ ਤਾਂ ਛੋਟੇ ਛੋਟੇ ਨਿਆਣੇ ਹੁੰਦੇ ਸੀ, ਮਾਤਾ ਨੇ ਰੋਟੀਆਂ ਬਣਾਉਣੀਆਂ, ਚਾਰ ਪੰਜ ਬੱਚਿਆਂ ਨੇ ਆਲੇ ਦੁਆਲੇ ਬਹਿ ਜਾਣਾ, ਜੇ ਮਾਤਾ ਨੇ ਦੋ ਮਿੰਟ ਲੇਟ ਹੋ ਜਾਣਾ ਉਹਨਾਂ ਨੇ ਭਾਂਡੇ ਖੜਕਾਉਣ ਲੱਗ ਜਾਣਾ। ਇਹ ਤਾਂ ਨਿਆਣਿਆਂ ਦੀ ਖੇਡ ਸੀ। ਤੇ ਧਰਮੀ ਬੰਦਿਆਂ ਦੇ ਅੰਦਰ ਕੋਈ ਸੰਜਮ ਨਾਂ ਦੀ ਚੀਜ਼ ਵੀ ਤਾਂ ਹੁੰਦੀ ਹੈ। ਥੋੜ੍ਹੀ ਉਡੀਕ, ਥੋੜ੍ਹਾ ਪੇਸ਼ੈਂਸ ਜਿਹਨੂੰ ਕਹਿੰਦੇ ਆ, ਮਹਾਰਾਜ ਕਹਿੰਦੇ ਇਹ ਰੱਖਿਆ ਕਰੋ। ਇਹ ਇਹ ਬੰਦਿਆਂ 'ਚ ਟੁੱਟਦਾ ਜਾਂਦਾ। ਮੈਂ ਇੱਕ ਗ੍ਰੰਥ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਬੜੀ ਪਿਆਰੀ ਕਹਾਣੀ ਆਈ। ਕਹਿੰਦੇ ਚੰਗੇਜ ਖਾਨ, ਸੁਣੋ ਹੁਣ ਗੱਲ, ਬੰਦਾ ਚੰਗਾ ਨਹੀਂ ਸੀ ਪਰ ਇਹ ਘਟਨਾ ਜੀਵਨ ਨੂੰ ਸੋਝੀ ਦੇਣ ਵਾਲੀ। ਇਹ ਜਿਹੜੇ ਰਾਜੇ ਮਹਾਰਾਜੇ ਕਿਤੇ ਨਾ ਕਿਤੇ ਸ਼ਿਕਾਰੀ ਬਿਰਤੀ ਦੇ ਹੁੰਦੇ, ਉਹਨਾਂ ਦੀ ਜ਼ਿੰਦਗੀ ਨਾਲ ਇੱਦਾਂ ਦੀਆਂ ਘਟਨਾਵਾਂ ਘਟਦੀਆਂ ਰਹਿੰਦੀਆਂ ਨੇ। ਇੱਕ ਮਿਰਗ ਦੇ ਪਿੱਛੇ ਦੌੜਿਆ, ਘੋੜਾ ਦੌੜਾਇਆ ਉਹਨੇ ਤੇ ਜੰਗਲ 'ਚ ਦੂਰ ਚਲਾ ਗਿਆ, ਕਿਤੇ ਆਪਣੇ ਸਾਥੀਆਂ ਤੋਂ ਵੱਖਰਾ ਹੋ ਗਿਆ।
ਤੇ ਇੱਕ ਥਾਂ ਪਿਆਸ ਲੱਗੀ, ਪਾਣੀ ਲੱਭਦਾ ਲੱਭਦਾ ਇੱਕ ਥਾਂ ਤੇ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ। ਉਹਨੇ ਕੀ ਕੀਤਾ ਜੀ, ਘੋੜੇ ਦੇ ਵਿੱਚ, ਘੋੜੇ ਦੇ ਖੁਰਜੀ ਜੀ ਸੀ, ਉਹਦੇ ਵਿੱਚ ਸਮਾਨ ਰੱਖਿਆ ਸੀ। ਕੁਦਰਤੀ ਪਾਣੀ ਨਹੀਂ ਸੀ, ਮੁੱਕ ਗਿਆ ਕਿਤੇ, ਪਿਆਲਾ ਸੀ। ਉਹਨੇ ਪਿਆਲਾ ਕੱਢ ਕੇ ਥੋੜ੍ਹਾ ਥੋੜ੍ਹਾ ਪਾਣੀ ਆ ਰਿਹਾ ਸੀ ਜੋ ਤੋਂ ਪਹਾੜੀ ਤੋਂ ਥੋੜ੍ਹਾ ਥੋੜ੍ਹਾ, ਉੱਥੇ ਪਿਆਲਾ ਲਾ ਦਿੱਤਾ ਤੇ ਛੋਟਾ ਜਿਹਾ ਪਿਆਲਾ ਭਰ ਗਿਆ। ਜਦੋਂ ਪੀਣ ਲੱਗਾ, ਉਹਦੇ ਕੋਲ ਇੱਕ ਬਾਜ ਸੀ ਜਿਹੜਾ ਉਹਦੇ ਉੱਤੇ ਉੱਤੇ ਉੱਡਦਾ ਰਹਿੰਦਾ ਸੀ, ਸ਼ਿਕਾਰੀ ਲੋਕਾਂ ਕੋਲ ਹੁੰਦੇ। ਜਦੋਂ ਪੀਣ ਲੱਗਾ, ਬਾਜ ਨੇ ਝਪੱਟ ਮਾਰੀ, ਪਿਆਲਾ ਪਾਣੀ ਦਾ ਡੁੱਲ ਗਿਆ। ਉਹਨੇ ਦੂਜੀ ਵਾਰ ਫਿਰ ਪਿਆਲਾ ਚੁੱਕਿਆ, ਧੋਇਆ ਤੇ ਫਿਰ ਪਿਆਲਾ ਭਰ ਕੇ ਜਦ ਉਹਨੂੰ ਪੀਣ ਲੱਗਾ ਤੇ ਫਿਰ ਬਾਜ ਨੇ ਉਸੇ ਤਰ੍ਹਾਂ ਹੀ ਝਪੱਟ ਮਾਰੀ, ਪਿਆਲਾ ਫੇਰ ਡੁੱਲ ਗਿਆ। ਤੀਜੀ ਵਾਰ ਫੇਰ ਭਰਿਆ ਪਾਣੀ, ਤੀਜੀ ਵਾਰ ਫੇਰ ਪੀਣ ਲੱਗਾ ਤੇ ਝਪੱਟ ਫੇਰ ਮਾਰ ਦਿੱਤੀ ਬਾਜ ਨੇ, ਪਾਣੀ ਡੁੱਲ ਗਿਆ। ਤੇ ਜਦੋਂ ਹੁਣ ਅਗਲੀ ਵਾਰ ਪਿਆਲਾ ਭਰਨ ਲੱਗਾ, ਪਿਆਲਾ ਤਾਂ ਉਹਨੇ ਭਰਿਆ ਨਹੀਂ ਵੀ ਇਹ ਗਲਤ ਕੰਮ ਹੋ ਰਿਹਾ, ਪਿਆਲਾ ਇਸ ਲਈ ਭਰਿਆ ਵੀ ਹੁਣ ਬਾਜ ਆਊ। ਜਦੋਂ ਬਾਜ ਆਇਆ, ਬਾਜ ਨੇ ਝਪੱਟ ਮਾਰ ਕੇ ਪਾਣੀ ਤੇ ਡੋਲ ਦਿੱਤਾ, ਪਰ ਇਹਨੇ ਤਲਵਾਰ ਖਿੱਚ ਕੇ ਬਾਜ ਦੇ ਮਾਰੀ, ਆਪਣੇ ਦੇ ਬਾਜ ਦੇ ਦੋ ਟੋਟੇ ਕਰ ਦਿੱਤੇ, ਮਾਰ ਦਿੱਤਾ। ਗੁੱਸੇ ਵਿੱਚ ਆਇਆ, ਪਿਆਲਾ ਟੁੱਟ ਗਿਆ। ਇਹਨੇ ਆਖਿਆ ਪਿਆਲਾ ਵੀ ਟੁੱਟ ਗਿਆ, ਇਹ ਬਾਜ ਨੇ ਬੜੀ ਗਲਤੀ ਕੀਤੀ। ਪਹਾੜੀ ਦੇ ਉੱਤੇ ਜਾ ਚੜ੍ਹਿਆ ਤੇ ਜਦੋਂ ਉੱਤੇ ਚੜ੍ਹਿਆ, ਉੱਤੇ ਚੜ੍ਹ ਕੇ ਕੀ ਵੇਖਦਾ ਹੈ, ਅਸਲ 'ਚ ਕੋਈ ਝਰਨਾ ਨਹੀਂ ਸੀ ਉਹ ਪਾਣੀ ਦਾ। ਉੱਤੇ ਪਹਾੜੀ ਦੇ ਉੱਤੇ ਕੋਈ ਥੋੜ੍ਹੀ ਜਿਹੀ ਜਗ੍ਹਾ ਬਣੀ ਹੋਈ ਸੀ, ਉਹਨਾਂ ਦੇ ਵਿੱਚ ਪਾਣੀ ਮੀਂਹ ਮੂੰਹ ਦਾ ਖੜਾ ਸੀ, ਉਹਦੇ ਵਿੱਚ ਇੱਕ ਜ਼ਹਿਰੀਲਾ ਸੱਪ ਮਰਿਆ ਪਿਆ ਸੀ। ਤੇ ਬਾਜ ਉੱਚੀ ਉਡਾਰੀ ਮਾਰਦਾ, ਬਾਜ ਨੇ ਦੂਰੋਂ ਦੇਖ ਲਿਆ ਸੀ, ਸੱਪਾਂ ਦੀ ਪਰਖ ਬੜੀ ਹੁੰਦੀ ਬਾਜਾਂ ਨੂੰ। ਉਹ ਆਪਣੇ ਮਾਲਕ ਦਾ ਵਫਾਦਾਰ ਸੀ। ਬਾਜ ਨੂੰ ਪਤਾ ਸੀ ਜੇ ਇਸ ਨੇ ਇਹ ਪਾਣੀ ਪੀਤਾ ਤੇ ਇਹ ਮਰ ਜਾਏਗਾ, ਇਸ ਲਈ ਉਹਨੇ ਦੋ ਤਿੰਨ ਚਾਰ ਵਾਰੀ ਉਹਨੂੰ ਪਾਣੀ ਪੀਣ ਦੀ ਉਹਨੇ ਕੋਸ਼ਿਸ਼ ਕੀਤੀ, ਉਹਨੇ ਪੀਣ ਨਹੀਂ ਦਿੱਤਾ। ਔਰ ਆਖਰੀ ਵਾਰ ਤੇ ਉਹਦੇ ਪਿਆਲੇ ਨੂੰ ਇੰਨੀ ਜ਼ੋਰ ਦੀ ਮਾਰਿਆ ਕਿ ਪਿਆਲਾ ਹੀ ਤੋੜਤਾ। ਆਪ ਮਰ ਗਿਆ, ਮਾਲਕ ਨੂੰ ਬਚਾ ਗਿਆ। ਤੇ ਉਹਦੇ 'ਚ ਲਿਖ ਲਿਖਿਆ ਹੈ ਗ੍ਰੰਥ ਵਿੱਚ, ਕਹਿੰਦੇ ਜਦੋਂ ਉਹਨੇ ਸੱਪ ਵੇਖਿਆ ਨਾ, ਸਿਰ ਫੜ ਕੇ ਬਹਿ ਗਿਆ ਵੀ ਓਹੋ, ਮੈਂ ਬਹੁਤ ਵੱਡੀ ਗਲਤੀ ਕੀਤੀ, ਉਹ ਤਾਂ ਮੈਨੂੰ ਬਚਾ ਰਿਹਾ ਸੀ ਤੇ ਮੈਂ ਉਹਨੂੰ ਮਾਰ ਦਿੱਤਾ। ਕਹਿੰਦੇ ਫਿਰ ਉਹਨੇ ਇਤਨੇ ਨੂੰ ਉਹਦੇ ਬੰਦੇ ਆ ਗਏ ਲੱਭਦੇ ਲੱਭਦੇ, ਪਾਣੀ ਪੂਣੀ ਪੀਤਾ, ਉਹਨੇ ਬਾਜ ਚੁਕਾ ਲਿਆ। ਫਿਰ ਬਾਜ ਨੂੰ ਚੁੱਕ ਕੇ ਉਹਦੀ ਕਬਰ ਬਣਾਈ ਬੰਦੇ ਨੇ, ਧਰਤੀ 'ਚ ਦਫਨਾਇਆ ਤੇ ਉਹਦੀ ਕਬਰ ਦੇ ਉੱਤੇ ਕੁਛ ਖਾਸ ਅੱਖਰ ਲਿਖੇ ਉੱਕਰੇ। ਉਹਦੇ ਉੱਤੇ ਲਿਖਿਆ, ਕਈ ਵਾਰ ਬੰਦੇ ਨੂੰ ਪਰਿਸਥਿਤੀਆਂ ਸਮਝ ਨਹੀਂ ਆਉਂਦੀਆਂ ਸਹੀ, ਕਈ ਵਾਰ ਬੰਦੇ ਨੂੰ ਪਰਿਸਥਿਤੀਆਂ ਦੀ ਸਹੀ ਸਮਝ ਨਹੀਂ ਹੁੰਦੀ, ਕਈ ਵਾਰ ਜੋ ਦੇਖਦਾ ਅਸਲ 'ਚ ਸੱਚ ਉਹ ਨਹੀਂ ਹੁੰਦਾ। ਕਈ ਵਾਰ ਬੰਦਾ ਆਪਣਿਆਂ ਨੂੰ ਬੇਗਾਨੇ ਸਮਝ ਬਹਿੰਦਾ ਹੈ ਤੇ ਸੱਜਣਾਂ ਨੂੰ ਦੁਸ਼ਮਣ ਸਮਝ ਬਹਿੰਦਾ ਹੈ। ਮਨੁੱਖ ਨੂੰ ਹਮੇਸ਼ਾ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈ। ਅਸੰਜਮ ਵਿੱਚ, ਕਾਹਲ ਵਿੱਚ ਕੀਤੇ ਫੈਸਲਿਆਂ ਤੇ ਕਈ ਵਾਰ ਮੁੱਖ ਨੂੰ ਮਨੁੱਖ ਨੂੰ ਪਛਤਾਵਾ ਕਰਨਾ ਪੈਂਦਾ ਹੈ ਤੇ ਉਹਨਾਂ ਚੀਜ਼ਾਂ ਨੂੰ ਗਵਾ ਬਹਿੰਦਾ ਜਿਹੜੀਆਂ ਮੁੜ ਨਹੀਂ ਮਿਲਦੀਆਂ। ਜਦੋਂ ਮੈਂ ਕਹਾਣੀ ਪੜ੍ਹੀ, ਬੜੀ ਹੈਰਾਨੀ ਹੋਈ ਵੀ ਕਾਹਲ ਬੰਦੇ ਤੋਂ ਕੀ ਕੁਝ ਕਰਾ ਦਿੰਦੀ। ਗੁਰੂ ਜੀ ਕਹਿੰਦੇ ਸੱਚ, ਦੂਜੀ ਚੀਜ਼ ਸੰਜਮੋ, ਸੰਜਮ ਵੀ ਹੋਣਾ ਚਾਹੀਦਾ। ਸੱਚ ਸੰਜਮੋ ਸਾਰ ਗੁਣਾ, ਸੰਜਮ ਬੜਾ। ਇੱਥੇ ਸੰਗਤ ਵਿੱਚ ਦੇਖੋ ਤੁਸੀਂ, ਸੰਗਤ ਤੋਂ ਕਿੰਨਾ ਕੁਛ ਮਿਲਦਾ, ਮੈਨੂੰ ਰੋਜ਼ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਅੱਜ ਗੁਰਮੁਖ ਪਿਆਰੇ ਆਏ ਨਹੀਂ, ਉਹ ਰੋਜ਼ ਆਉਂਦੇ ਆ ਗੁਰਦੁਆਰਾ ਅੰਬ ਸਾਹਿਬ, ਥੋੜ੍ਹਾ ਲੇਟ ਆਉਂਦੇ ਹੋਣਗੇ ਅੱਜ ਸਰੀਰਕ ਤੌਰ 'ਤੇ। ਉਹਨਾਂ ਗੁਰੂ ਘਰ ਲਈ ਆਪਣੀ ਨਵੀਂ ਸਰਾਂ ਲਈ ਏਸੀ ਦੇਣਾ ਸੀ ਗੁਰਮੁਖਾਂ ਨੇ, ਤੇ ਇੱਥੇ ਬੁੰਗੇ 'ਚ ਲਿਖਾਉਣ ਲਈ ਆ ਗਏ। ਤੇ ਜਦੋਂ ਉਹਨਾਂ ਦਾ ਏਸੀ ਆ ਗਿਆ, ਮੈਂ ਉਹਨਾਂ ਨੂੰ ਦੱਸਿਆ ਵੀ ਆਪਣਾ ਰਸੀਦ ਲੈ ਜਾਓ, ਆ ਗਿਆ, ਜਾ ਕੇ ਦੇਖ ਲਓ, ਸਰਾਂ ਵਿੱਚ ਪਿਆ, ਫਿਰ ਲਵਾ ਦਈਏ। ਤੇ ਆਪਾਂ ਨੂੰ ਆਖਿਆ ਚਾਹ ਪੀਓ, ਚਾਹ ਲਿਆਇਆ ਸਿੰਘ। ਉਹ ਕਹਿੰਦੇ ਜੀ ਮੈਂ ਚਾਹ ਤਾਂ ਨਹੀਂ ਪੀਂਦਾ, ਮੈਂ ਤਾਂ ਬਹੁਤ ਸਾਲ ਹੋ ਗਏ ਚਾਹ ਛੱਡਤੀ। ਮੈਂ ਕਿਹਾ ਕੀ ਗੱਲ? ਉਹਨਾਂ ਨੇ ਚਾਹ ਇਕੱਲੀ ਚਾਹ ਨਹੀਂ ਆਖੀ, ਉਹ ਕਹਿੰਦੇ ਲੜਾਈ ਦਾ ਘਰ ਹੈ ਇਹ, ਮੈਂ ਨਹੀਂ ਪੀਂਦਾ।